ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਹਲਾ ਸਾਹਿਬ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਗਿੰਦਰ ਵੀਰ ਦੇ ਘਰ ਆਇਆ। ਦੋਸਤੋ, ਤਕਰੀਬਨ ਇਸ ਫਾਰਮ ਤੋਂ, ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਕਾਫੀ ਮਾਲ ਤੁਹਾਨੂੰ ਦਿਖਾਇਆ। ਪੰਜ ਚਾਰ ਨਗ ਜਿਹੜੇ ਆ ਗਿੰਦਰ ਵੀਰ ਦੇ ਕੋਲੇ ਮੌਜੂਦ ਹੀ ਹੁੰਦੇ ਆ। ਵਪਾਰ ਲੈਣ ਦਾ ਕੰਮ ਆ ਕਾਫੀ ਲੰਬੇ ਸਮੇਂ ਤੋਂ, ਪਿਓ ਦਾਦੇ ਤੋਂ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹ ਕੰਮ ਵੀਰ ਹੋਣੀ ਕਰਦੇ ਆ ਰਹੇ ਆ। ਲੰਬੇ ਸਮੇਂ ਦੀ ਗੱਲ ਆਪਾਂ ਤਾਂ ਕਰਕੇ ਐਡ ਕਰ ਦਿੱਤੀ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਤਿੰਨ ਕੁ ਨਗ ਹੋਣਗੇ। ਐਨੀਮਲ ਤੁਹਾਨੂੰ ਸੂਏ ਸੁਆ ਵੀ ਦਿਖਾ ਦਾਂਗੇ, ਇੱਕ ਮੱਝ ਗੱਭਣ ਵੀ ਦਿਖਾ ਦਿਆਂਗੇ, ਇੱਕ ਬਹੁਤ ਖਾਸਮ ਖਾਸ ਜਿਹੜੀ ਇੱਕ ਮੱਝ ਦਿਖਾਉਣੀ ਆ ਉਹਨਾਂ ਭਰਾਵਾਂ ਦੇ ਲਈ ਤੋਹਫਾ ਸ਼ੈ ਆ, ਜਿਹੜੇ ਮੇਰੇ ਵੀਰ ਅਕਸਰ ਡਿਮਾਂਡ ਕਰਦੇ ਰਹਿੰਦੇ ਆ ਵੀ ਤਕਰੀਬਨ ਕੋਈ ਸੋਲਾਂ ਸਤਾਰਾਂ ਸੇਰੀ ਮੱਝ ਵੀਰ ਜਦੋਂ ਨਿਕਲੇ ਤੇ ਸਾਨੂੰ ਜ਼ਰੂਰ ਦੱਸਿਆ ਕਰੋ। ਆਪਾਂ ਬਿਲਕੁਲ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਆ। ਚੋਹਲਾ ਸਾਹਿਬ ਤੁਸੀਂ ਵਿਜ਼ਿਟ ਕਰਨੀ ਹੈ। ਚੋਹਲਾ ਸਾਹਿਬ ਤੋਂ ਦੋਸਤੋ ਇੱਕ ਸੜਕ ਪਿੰਡ ਰਤੋ ਰਤੋਕੇ ਨੂੰ ਜਾਂਦੀ ਹੈ, ਠੀਕ ਠੀਕ ਹੈ ਜੀ। ਤੇ ਇਸੇ ਸੜਕ ਦੇ ਉੱਪਰ ਗਿੰਦਰ ਵੀਰ ਦਾ ਘਰ। ਸਰਹਾਲੀ ਤਕਰੀਬਨ ਇੱਥੋਂ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਹਰੀਕਾ ਪੱਤਨ ਇੱਥੋਂ ਕੋਈ ਅੱਠ ਨੌਂ ਕਿਲੋਮੀਟਰ ਦੀ ਦੂਰੀ ਤੇ ਆ। ਨਾਲ ਲੱਗਦੇ ਪਿੰਡ ਰਤੋਕੇ ਆ, ਠੀਕ ਆ ਜੀ। ਰੂੜੀ ਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ। ਬਾਕੀ ਇਧਰੋਂ ਚੋਹਲਾ ਸਾਹਿਬ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ। ਗਿੰਦਰ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ੍ਰੀ ਅਕਾਲ, ਕੀ ਹਾਲ ਨੇ ਮੇਰੇ ਵੀਰ ਦੇ?
ਹੋਰ ਜੀ, ਬੜੇ ਵਧੀਆ ਹੈਗੇ।
ਅੱਛਾ, ਠੀਕ ਹੈ ਭਰਾ, ਚਲੋ ਸ਼ੁਕਰ ਹੈ ਮਾਲਕ ਦਾ, ਅਕਾਲ ਪੁਰਖ ਦਾ।
ਹਾਂਜੀ, ਐ ਆਨੰਦ ਮੰਗਲ ਹੋਏ ਪਏ ਆ। ਹਾਂਜੀ, ਬੜੀ ਦਇਆ ਗੁਰੂ ਅਰਜਨ ਦੇਵ ਦੀ।
ਗਿੰਦਰ ਠੀਕ ਹੈ ਭਰਾ।
ਹਾਂਜੀ
ਲੈ ਵੀ ਗਿੰਦਰ ਵੀਰੇ, ਮਾਲ ਤਕਰੀਬਨ ਹਰੇਕ ਤਰ੍ਹਾਂ ਦਾ ਹੀ ਆਉਂਦਾ, ਮੋਟਾ ਮਾਲ ਵੀ ਆਉਂਦਾ ਤੇਰੇ ਕੋਲ ਤੇ ਛੋਟਾ ਜਾਇਜ਼ ਰੇਟਾਂ ਵਾਲਾ ਵੀ ਆਉਂਦਾ।
ਸੰਧੂ ਸਾਹਿਬ, ਆਪਾਂ ਕਈ ਯਾਰ ਮਤਲਬ ਹਰ ਇੱਕ ਵੀਡੀਓ 'ਚ ਹੀ ਦੱਸਦੇ ਆ ਵੀ ਆਪਾਂ ਨੂੰ ਸੋਨਾ ਹੀ ਆ ਸਾਰਾ ਕੁਝ।
ਹਾਂ, ਹੂੰ
ਲਾ ਲਓ ਵਿੱਚੋਂ ਆਪਾਂ ਵੇਖਣਾ ਵੀ ਦੋ ਰੁਪਈਏ ਜਿਹਦੇ ਚ ਬਚਦੇ, ਚਾਹੇ ਉਹ ਵੱਡੀ ਆ ਤੇ ਚਾਹੇ ਉਹ ਛੋਟੀ ਆ।
ਹੂੰ ਆਹ ਚਾਹੇ ਛੋਟੀ ਆ,
ਆਪਾਂ ਉਹ ਨਹੀਂ ਗੱਲ ਵੀ ਜ਼ਰੂਰੀ ਵੱਡੀ ਲੈਣੀ ਆ ਤੇ ਛੋਟੀ ਨਹੀਂ ਲੈਣੀ।
ਹਾਂ ਮਤਲਬ ਹੈ ਵੀ ਗਾਹਕ ਦੀ ਪਸੰਦ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਮਤਲਬ ਪੰਜਾਹ ਸੱਠ ਹਜ਼ਾਰ ਵਾਲੀ ਵੀ ਸ਼ੈ ਲੈ ਲਈਏ, ਕਿਉਂਕਿ ਦੋ ਰੁਪਈਏ ਤੁਸੀਂ ਵੀ ਲੈਣੇ ਆ ਤੇ ਗਾਹਕ ਨੂੰ ਵੀ ਖੁਸ਼ ਰੱਖਣਾ ਪੈਂਦਾ ਵੀ ਕਿਸੇ ਨੇ ਥੋੜੇ ਪੈਸੇ ਲਾਉਣੇ ਆ।
ਗੱਲ ਆ ਵਾ ਵੀ ਛੋਟੀ ਜੋ ਵੀ ਚੰਗਾ ਮਾੜਾ ਮਾਲ ਆਪਾਂ ਲੈ ਕੇ ਹਰੇਕ ਹਰੇਕ ਵੈਰਾਈਟੀ ਦੇ ਮਾਲ ਆਉਂਦਾ। ਹਾਂ ਹਾਂਜੀ, ਥੋੜੇ ਪੈਸੇ ਵੀ ਲਾਉਣੇ ਆ
ਚਲੋ ਕਿਸੇ ਨੇ ਸ਼ੌਕੀਨ ਕੋਈ ਭਰਾ ਆਉਂਦਾ ਵੀ ਯਾਰ ਆਪਾਂ ਨੂੰ ਚਾਹੀਦੀ ਸੋਲਾਂ ਸਤਾਰਾਂ ਸੇਰੀ, ਮੈਂ ਰੁਪਈਆ ਉਹਦੇ ਰਿਲੇਟਡ ਆਪਾਂ ਉਸ ਹਿਸਾਬ ਵੰਡ ਦਾ ਵੀ ਲਾ ਦਾਂਗੇ।
ਬਸ ਬਸ। ਹਾਂਜੀ ਹਾਂਜੀ,
ਲੈ ਵੀ ਗਿੰਦਰ ਵੀਰੇ, ਇੱਕ ਤਾਂ ਆਪਾਂ ਆਹ ਮੱਝ ਦਿਖਾਉਣੀ ਆ ਵੀ ਮੱਝ ਕਾਹਦੀ ਹੈ, ਵੀ ਰਸ਼ੀਅਨ ਟੈਂਕੀ ਕਹਿ ਲਓ ਅੱਜ ਇਹਨੂੰ, ਵੀ ਫੁੱਲ ਜਸ਼ਨ ਤਸੱਲੀ ਨਾਲ ਹੀ ਮੈਂ ਦਿਖਾਉਣੀ ਮੇਰਾ ਵੀਰ।
ਰਸ਼ੀਅਨ ਤਾਂ ਹੈਗੀ ਆ।
ਪਲੀ ਪਲੀਤੀ ਪੂਰੀ ਆ, ਫੁੱਲ ਵਜਨ ਵਟਾ ਤੇ ਚੰਗੇ ਲੋਡ ਦੇ ਵਿੱਚ ਆ ਕਰਮਾਂ ਦੀ, ਠੀਕ ਆ ਜੀ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ।
ਬਾਕੀ
ਗਿੰਦਰ, ਵੈਸੇ ਕੀ ਵੇਰਵਾ ਇਹਦਾ ਹੋਊਗਾ ਮੋਟੇ ਤੌਰ ਤੇ, ਇੱਕ ਸ਼ਾਰਟ ਦੇ ਵਿੱਚ ਦੱਸ ਦਈਏ।
ਵੇਰਵਾ ਤੇ ਸੰਧੂ ਸਾਹਿਬ ਹੁਣ ਜਿਹੜੀ ਗੱਲ ਤੁਹਾਨੂੰ ਆਪਾਂ ਦੱਸ ਦਈਏ ਵੀ ਪਾਕਿਸਤਾਨੀ ਆਖਦੇ ਦੀ ਪਾਕਿਸਤਾਨੀ ਤੇ ਤੁਹਾਨੂੰ ਜਾਪਦੀ ਆ ਪਾਕਿਸਤਾਨੀ ਕਿ ਨਹੀਂ ਜਾਪਦੀ।
ਹਾਂ ਹੂੰ ਅੱਖ ਉੱਖ ਮੱਥੇ ਬਾਲ ਵੀ ਪਾਕਿਸਤਾਨੀ ਮੈਂ ਵੀ ਜਾਪਦੀ ਆ, ਲੇਵਾ ਵੀ ਆਈ ਆ ਥੱਬਿਆਂ ਦਾ ਹੀ ਆ।
ਲੇਵਾ ਵੀ, ਕੱਦ ਵੀ ਪਾਕਿਸਤਾਨੀ ਵਾਲਾ। ਤੇ ਬਾਕੀ ਪਲੱਸ ਪੁਆਇੰਟ ਇਹ ਆ ਵੀ ਜਿਹੜੀ ਮਗਰ ਧੀ ਇਹਦੀ ਆ ਗਈ ਨਾ ਕੱਟੀ, ਉਹ ਬਹੁਤੀ ਜ਼ਿਆਦੀ ਚੰਗੀ ਪਾਈ ਇਹਨੇ।
ਕੱਟੀ ਆ ਗਈ ਆ। ਕਿਹੜੇ ਸਾਣ ਦੀ ਆ ਕੱਟੀ ਗਿੰਦਰ?
ਉਹ ਜੀ ਆਪਾਂ ਤੇ ਹੁਣ ਕਿਹੜਾ ਵੀ ਜਾ ਕੇ ਸੀਮਨ ਰਖਾਇਆ ਸੀ, ਉਹਨਾਂ ਆਖਿਆ ਬਖਸ਼ਦੀ ਸੀ, ਬਾਕੀ ਆਪਾਂ ਨੂੰ ਨਹੀਂ ਕੋਈ ਪਤਾ।
ਹੂੰ
ਚਲੋ ਹਾਂਜੀ ਹਾਂ ਰਖਾਇਆ ਵਾ।
ਲੋ ਵੀ ਨਹੀਂ ਜਾਪਦੀ ਵੀ ਚਲੋ ਸੀਮਨ ਕਿਸੇ ਭਰਾ ਨੇ ਚੰਗਾ ਰਖਾਇਆ। ਕੱਟੀ ਵੀ ਦੋਸਤੋ ਮਗਰ ਬਖਸ਼ ਸਾਣ ਦੀ ਆ।
ਮੈਂ ਚੰਗੀ ਆ, ਕੱਟੀ ਵੀ ਬਹੁਤ ਝੋਲੀ ਸੰਧੂ ਸਾਹਿਬ ਬੜੀ ਕੱਟੀ ਦੀ।
ਮੱਝ ਦਾ ਢਾਂਚਾ ਚੈੱਕ ਕਰ ਲਓ, ਕੱਟੀ ਤੁਹਾਨੂੰ ਦਿਖਾਵਾਂਗੇ ਪ੍ਰੋਪਰ ਡਿਟੇਲ।
ਦੁੱਧ ਦੇ ਥੱਲੇ ਹੁਣ ਇਸ ਟਾਈਮ ਸੋਲਾਂ ਲੀਟਰ ਦੁੱਧ ਤਿਆਰ ਹੋਊਗਾ ਜੀ।
ਸੋਲਾਂ ਲੀਟਰ, ਲਓ ਜੀ ਸੋਲਾਂ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਤਿਆਰ, ਮਗਰ ਕੱਟੀ ਆ, ਕੱਟੀ ਵੀ niliravi ਦੀ ਆ, ਫੁੱਲ ਬਖਸ਼ ਸਾਣ ਦੀ ਕੱਟੀ ਹੋਊਗੀ ਤੇ ਫੁੱਲ ਜੰਮੀ ਪਲੀ ਆ, ਪੂਰੀ ਪਲੀ ਪਲੋਸੀ ਕਰਮ ਵਾਲੀ ਮੈਂ ਤੁਹਾਨੂੰ ਦਿਖਾਉਣੀ ਆ।
ਹਾਂਜੀ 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 ਵਜਨ ਲੋਡ ਬਹੁਤ ਜ਼ਿਆਦਾ ਸੰਧੂ ਸਾਹਿਬ।
ਇੱਕ ਸੈਕਿੰਡ ਨੰਬਰ ਤੇ ਆਹ ਮੱਝ ਗੱਭਣ ਦਿਖਾਵਾਂਗੇ ਗਿੰਦਰ, ਇੱਕ ਵੈੜ ਵੀ ਸੂਈ ਆ।
ਹਾਂਜੀ ਹਾਂਜੀ ਵੈੜ ਵੀ ਸੂਈ ਹੈ, ਵੈੜ ਦੇ ਮਗਰ ਵੱਛੀ ਆ ਗਈ ਜੀ।
ਠੀਕ ਆ, ਠੀਕ ਆ ਵੀਰੇ।
ਹਾਂਜੀ
ਲੈ ਵੀ ਸ਼ੁਰੂਆਤ ਕਰਾਂਗੇ ਦੋਸਤੋ ਆਪਾਂ ਪਹਿਲੇ ਨੰਬਰ ਤੋਂ ਇਸੇ ਮੱਝ ਤੋਂ, ਪੂਰੀ ਤਸੱਲੀ ਨਾਲ ਇੱਕ ਵਾਰੀ ਤੁਹਾਨੂੰ ਦਿਖਾਉਣੀ ਆ। ਗਿੰਦਰ ਵੀਰੇ ਇੱਕ ਵਾਰੀ ਸੂਆ ਦੱਸ ਦੇ ਕਿੰਨਵਾਂ ਵੀਰੇ?
ਸੂਆ ਸੰਧੂ ਸਾਹਿਬ ਪਿਓਰ ਤੀਜਾ ਸੂਆ।
ਤੀਜਾ ਸੂਆ।
ਹਾਂਜੀ
ਉਹ ਤੇ ਕੋਈ ਫੇਸ ਕੁਆਲਿਟੀ ਦੀ ਚੰਗੀ ਤਰ੍ਹਾਂ ਦਿਖਾ ਦਿਓ। ਬਿਲਕੁਲ ਤੀਜਾ ਸੂਆ ਦੋਸਤੋ ਇਹ ਮੱਝ ਸੂਈ ਆ, ਵਜਨ ਲੋਡ ਆ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਡਾਢਾ ਕਰਮ ਵਾਲੀ ਨੂੰ ਵਜਨ ਲੋਡ ਲੱਗਾ, ਪੂਰੀ ਫੁੱਲ ਵਜਨ ਵੱਟੇ ਵਾਲੀ ਮੈਂ ਆ। ਤੇ ਤੀਜਾ ਸੂਆ ਦਿਨ ਕਿੰਨੇ ਦੱਸੇ? ਦਸ ਕੁ
ਦਿਨ ਸੰਧੂ ਸਾਹਿਬ ਬਾਰਾਂ ਤੇਰਾਂ ਦਿਨ ਹੋਏ ਸੂਈ ਨੂੰ।
ਬਾਰਾਂ ਤੇਰਾਂ ਕੁ ਦਿਨ ਹੋ ਗਏ ਆ।
ਸੰਧੂ ਸਾਹਿਬ ਉਹ ਤੇ ਚਲੋ ਆਪਾਂ ਜਿੰਨਾ ਤਿਆਰ ਹੋਣਾ ਦੱਸਣ ਦਾ, ਉਹ ਆਂਦੇ ਵੀ ਦੂਜੇ ਸੂਏ ਨੇ ਅਠਾਰਾਂ ਤੋਂ ਉੱਨੀ ਲੀਟਰ ਦੁੱਧ ਅਸੀਂ ਇਹਦੇ ਥੱਲੇ ਚੋਇਆ, ਅਠਾਰਾਂ ਉੱਨੀ ਲੀਟਰ, ਪਰ ਆਪਾਂ ਜਿੰਨਾ ਮੌਕੇ ਤੇ ਤਿਆਰ ਹੋਣਾ ਦੱਸਣ ਦੇ, ਦੇ ਵੀ ਦਊਗੀ, ਮੈਂ ਵੀਹ ਕਿਲੋ ਦੁੱਧ ਦਊਗੀ।
ਹੂੰ ਦੂਜੇ ਸੂਏ ਅਠਾਰਾਂ ਉੱਨੀ ਲੀਟਰ। ਹੂੰ ਗਿੰਦਰ ਵੀਰੇ ਇਧਰੋਂ ਮਾੜਾ ਹਿੱਕ ਕੇ ਦਿਖਾ ਦਈਏ, ਇਧਰੋਂ ਹਿੱਕ ਕੇ ਦਿਖਾ ਦਈਏ। ਬੈਕ ਸਾਈਡ ਤੋਂ ਮੇਰਾ ਭਰਾ ਵੇਖਿਆ ਜੇ, ਅਡਰ ਕੁਆਲਿਟੀ ਕਰਮ ਵਾਲੀ ਦੀ ਚੈੱਕ ਕਰੋ। ਸੋ ਜਿੰਨੇ ਭਾਂਡੇ ਦੇ ਵਿੱਚ ਦੋਸਤੋ ਦੁੱਧ ਪੈਣਾ ਚਾਹੇ ਪਾਣੀ ਪੈਣਾ, ਉਹ ਭਾਂਡੇ ਨੇ ਦੱਸ ਹੀ ਦੇਣਾ ਹੁੰਦਾ ਵੀ ਦਸ ਕਿਲੋ ਵਾਲਾ ਭਾਂਡਾ ਕਿ ਪੰਦਰਾਂ ਕਿਲੋ ਵਾਲਾ। ਇਧਰੋਂ ਵੇਖੋ ਮੇਰਾ ਵੀਰ ਅਡਰ, ਓਨੀ ਗਾੜ ਓਨੀ ਬਿਲਕੁਲ ਬੈਕ ਸਾਈਡ ਸੂਕ ਤੱਕ ਲੇਵਾ। ਵੰਡ ਕਰਨ ਦੀ ਗੱਲ ਕਰੀਏ ਤਾਂ ਮੁੱਠੀ ਮੁੱਠੀ ਥਾਣਾ, ਗਿੱਠ ਗਿੱਠ ਦਾ ਦੂਰੀ ਆ।
ਬਾਕੀ ਸੰਧੂ ਸਾਹਿਬ ਪਲੀ ਬੜੀ, ਇੱਧਰ ਵੇਖੋ ਬਰੀਕੀਆਂ।
ਆਹ ਵੇਖੋ ਜੀ।
ਹਾਂਜੀ
ਸੋ ਇੱਧਰ ਜਸ਼ਨ ਪੁੱਤ ਆਹ ਬੈਕ ਸਾਈਡ ਤੋਂ ਇੱਥੋਂ ਦਿਖਾਇਓ ਮਾੜਾ ਜੀ, ਪਿੱਠ ਪੁੜਾ ਨੂੰ ਕਰਮ ਵਾਲੀ ਨੂੰ ਵੇਖੋ, ਫੁੱਲ ਹੀ ਵਜਨ ਵੇਟ ਆ।
ਇੱਧਰ ਵੇਖੋ,
ਠੀਕ ਆ ਜੀ। ਸੋ ਕਰੋ ਮੇਰਾ ਭਰਾ ਤਸੱਲੀ ਨਾਲ ਤੁਸੀਂ ਚੈੱਕ। ਆਹ ਦੇਖੋ ਜੀ, ਤੇ ਕੋਈ ਅੰਤ ਬੰਨਾ ਨਹੀਂ ਗਾ, ਠੀਕ ਆ ਜੀ।
ਡਰਦੀ ਨਾ ਸੰਧੂ ਸਾਹਿਬ। ਬਾਕੀ ਨਾੜਾ ਨੂੜਾ ਸਾਰੇ ਸਰੀਰ ਤੇ ਦੀ ਦੀਆਂ ਵਧੀਆ,
ਬਾਕੀ ਆਹ ਦੇਖੋ ਬਹੁਤ ਸੋਹਣਾ ਢਾਂਚਾ, ਫੁੱਲ ਵਜਨ ਵੇਟ ਆ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਇਸ ਵਕਤ ਗਿੰਦਰਾਂ ਦਾ ਵੀ ਚਵਾ ਦੇਣਾ। ਮੇਰਾ ਭਰਾ ਕੋਈ ਇੱਥੇ ਮੇਰਾ ਵੀਰ ਦੋ ਟਾਈਮ ਕਰ ਲਿਓ ਤਸੱਲੀ, ਚਾਰ ਟਾਈਮ ਚੋਲਿਆ ਜੇ ਵੀ ਲੋੜਿਆਂ ਦਾ ਬਿਲਕੁਲ ਥੱਬਿਆਂ ਦਾ ਲੇਵਾ ਤਿਆਰ ਕਰੀ ਬੈਠੀ ਆ।
ਉੱਤੇ ਵਜਨ ਬੜਾ ਸੰਧੂ ਸਾਹਿਬ।
ਆ ਨਹੀਂ ਨਹੀਂ ਮਾਨਾ ਪਲੀ ਪਲੋਸੀ ਵਾਲੇ ਪਾਸੇ ਤੋਂ ਕੋਈ ਬਿਲਕੁਲ ਦੋ ਰਹਿ ਨਹੀਂ ਗਈਆਂ, ਠੀਕ ਆ ਜੀ। ਸੋ ਦੋ ਮਹੀਨੇ ਵਿੱਚ ਪਾਉਂਦੀ ਆ। ਬਾਕੀ ਸਿਆਣੇ ਅਕਸਰ ਕਹਿ ਦਿੰਦੇ ਆ ਵੀ ਮੰਜਾ ਡਹਿੰਦਾ ਤੇ ਮੰਜਾ ਦੋਸਤੋ ਉੱਥੇ ਡਹਿੰਦਾ, ਬਾਕੀ ਜਿੱਥੇ ਤੁਸੀਂ ਵੇਖੋਗੇ ਪੱਧਰ ਪਿੱਠ ਪੂਰਾ ਤੇ ਕਰਮਾਂ ਲਈ ਇੱਕ ਸਾਰ ਚੀਜ਼ ਹੁੰਦੀ ਹੈ, ਠੀਕ ਆ। ਚੰਗੀ ਖੂਬਸੂਰਤ ਆ, ਚੰਗਾ ਢਾਂਚਾ, ਚਵਾਈ ਚੁਈ ਤੇ ਗਿੰਦਰ ਵੀਰੇ ਇੱਕ ਰਿਪੋਰਟ ਖੋਲ ਕੇ ਇੱਕ ਵਾਰ ਦਰਸ਼ਨ ਕਰਾ ਮੇਰੇ ਵੀਰਾਂ ਨੂੰ।
ਓਕੇ ਸੰਧੂ ਸਾਹਿਬ, ਚੋਣ ਚੋਣ ਪੋਲੀ ਸੰਧੂ ਸਾਹਿਬ, ਬਿਲਕੁਲ ਪੋਲੀ ਵਧੀਆ,
ਠੀਕ ਆ ਭਰਾ। ਲਓ ਵੀ ਚੋਣ ਚਵਾ ਦੀ ਦੋਸਤੋ ਕੋਈ ਕਮੀ ਪੇਸ਼ੀ ਨਹੀਂ ਨਿਕਲੂਗੀ, ਇੱਕ ਨੰਬਰ ਚਵਾਈ ਹੋਊਗੀ।
ਕੋਈ ਭੂਰ ਛਿੱਟਾ ਨਹੀਂ ਹੈਗਾ ਦੰਦ ਵਿੱਚ। ਹਾਂਜੀ
ਬਹੁਤ ਖੂਬਸੂਰਤ ਤੁਹਾਨੂੰ ਇੱਕ ਬਹੁਤ ਆਕਰਸ਼ਕ ਤੇ ਦਿਲਚਸਪ ਦੀ ਚੀਜ਼ ਦਿਖਾ ਰਹੇ ਆ। ਵੈਸੇ ਚਲੋ ਮੱਝਾਂ ਆਪਾਂ ਅਕਸਰ ਵੇਖਦੇ ਆ। ਸੋਲਾਂ ਕਿਲੋ ਇਸ ਵਕਤ ਇਹਦੇ ਥੱਲੇ ਬਾਰਾਂ ਤੇਰਾਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਦੁੱਧ, ਮਗਰ ਕੱਟੀ, ਇੱਕ ਸਾਰ ਬਿਲਕੁਲ ਪੱਧਰ ਲੇਵਾ, ਚੌੜਾ ਪਿੱਠ ਪੁੜਾ।
ਸੰਧੂ ਸਾਹਿਬ ਦੁੱਧ ਵੀਹ ਕਿਲੋ ਭਰੂਗੀ, ਆਪਾਂ ਜਿੰਨਾ ਤਿਆਰ ਉਹਨਾਂ ਦੱਸਣ ਦਾ।
ਠੀਕ ਹੈ ਵੀਰੇ।
ਅਠਾਰਾਂ ਉੱਨੀ ਕਿਲੋ ਦੁੱਧ ਦੂਜੇ ਸੂਏ ਦਿੱਤਾ ਉਹਨਾਂ ਦੇ ਘਰੇ।
ਠੀਕ ਆ। ਸੋ ਗਿੰਦਰ ਵੀਰੇ, ਇੱਕ ਵਾਰੀ ਹੋਰ ਮਾੜਾ ਜਿਹਾ ਬੈਕ ਸਾਈਡ ਮੋੜ ਕੇ ਦਿਖਾ ਦਿਓ।
ਲਾਇਆ ਕੱਟੀ ਲਾਇਆ ਨਾਲ ਹੀ। ਬਾਕੀ ਮਗਰ ਜਿਹੜੀ ਕੱਟੀ ਆ, ਉਹਦੀ ਬੜੀ ਝੋਲੀ ਹੋਣੀ।
ਲੈ ਵੀ ਲਓ ਵੀ, ਨਾਲ ਦੀ ਨਾਲ ਇਹ ਵੀ ਸ਼ੌਂਕ ਕਿਸੇ ਭਰਾ ਦਾ ਪੂਰਾ ਹੋ ਜਾਣਾ, ਠੀਕ ਹੈ ਜੀ। ਕੱਟੀ ਆ ਮਗਰ, ਕੱਟੀ ਵੀ ਸ਼ੌਂਕ ਨਾਲ ਸਾਂਭ ਲਿਆ ਜੇ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਦੀ ਜਦੋਂ ਕੱਟੀ ਮਿਲ ਜੇ।
ਕੱਟੀ ਵੀ ਕੋਕਾ ਪੀਸ ਹੀ ਆ, ਕੱਟੀ ਵੀ ਬਹੁਤ ਜ਼ਿਆਦੀ ਕੋਕਾ ਪੀਸ ਸੰਧੂ ਸਾਹਿਬ ਵੇਖੋ।
ਆਹ ਦੇਖੋ, ਸੋ ਵੱਖਰੇ ਤੌਰ ਤੇ ਆਪਣੇ ਭਰਾ ਡਿਮਾਂਡ ਕਰਦੇ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਦੀ ਕਿਤੇ ਕੱਟੀ ਲੱਭ ਜੇ, ਤੇ ਕੱਟੀ ਦਾ ਮੁੱਲ ਮੇਰੇ ਭਰਾਵੋ ਸੋਲਾਂ ਸਤਾਰਾਂ ਕਿਲੋ ਵਾਲੀ ਦਾ ਵੀ ਕਿਤੇ ਨਾ ਕਿਤੇ ਜੰਮਦੀਆਂ ਦਾ ਬੜਾ ਬੜਾ ਵੀਰ ਮੰਗਦੇ ਆ। ਇਹ ਤੁਹਾਨੂੰ ਕਰਮਾਂ ਦੇ ਗਿਫਟ ਨਾਲ ਹੀ ਮਿਲਣਾ, ਠੀਕ ਆ ਜੀ।
ਸੰਧੂ ਸਾਹਿਬ ਇਸ ਤਰ੍ਹਾਂ ਵਾ, ਕੱਟੀ ਜੇ ਕੋਈ ਭੈਣ ਭਰਾ ਛੱਡ ਕੇ ਜਾਣੀ ਹੋਊ ਨਾ, ਪੰਦਰਾਂ ਹਜ਼ਾਰ ਰੁਪਈਏ ਦੇ ਉਹਨੇ ਆਖਿਆ ਸੀ ਕੱਟੀ ਜੇ ਕੋਈ ਲਾਉਂਦੇ ਸੀ ਉਹ ਆਂਦੇ ਪੰਦਰਾਂ ਦੀ ਰਹਿਣ ਦੇ।
ਆ ਆ
ਮੈਂ ਕਿਹਾ ਵੀ ਮੈਂ ਕੱਟੀ ਦੇ ਨਾਲ ਹੀ ਮੈਂ ਵਿਕਣੀ, ਮੈਂ ਕਿੱਥੇ ਵੇਚੂੰ।
ਆ
ਤੇ ਜੇ ਕਿਸੇ ਭੈਣ ਭਰਾ ਨੇ ਨਾ ਖੜਨੀ ਹੋਵੇ ਤੇ ਕੱਟੀ ਪੰਦਰਾਂ ਹਜ਼ਾਰ ਦੀ ਛੱਡ ਜੀ ਆਪਾਂ ਨੂੰ।
ਆ ਲਓ ਵੀ, ਠੀਕ ਆ ਜੀ। ਬਹੁਤ ਡਬਲ ਢਾਂਚੇ ਦੇ ਵਿੱਚ ਆ ਦੋਸਤੋ। ਦੁੱਧ ਦੇ ਥੱਲੇ ਭਾਵੇਂ ਕੋਈ ਅਠਾਰਾਂ ਚੋਲੇ, ਭਾਵੇਂ ਚਾਹੇ ਉੱਨੀ ਚੋਲੇ, ਤੇ ਬਰੀਡਰ ਭਰਾ ਜਿਹੜੇ ਆਪਣੇ ਚੰਗੇ ਪਸ਼ੂ ਪਾਲਕ ਵੀਰ ਆ, ਜਿਨ੍ਹਾਂ ਨੇ ਅੱਗੇ ਮਾਲ ਰੱਖਿਆ ਤੇ ਚੰਗੀ ਸਾਂਭ ਸੰਭਾਲ ਕਰਦੇ ਆ, ਠੀਕ ਆ ਜੀ, ਉਹ ਤਕਰੀਬਨ ਦੁੱਧ ਕੱਢ ਸਕਦੇ ਇਸ ਮੈਂਹ ਦੇ ਥੱਲੇ ਕੋਈ ਅਠਾਰਾਂ ਉੱਨੀ ਲੀਟਰ, ਠੀਕ ਆ, ਕਿਉਂਕਿ ਇਸ ਵਕਤ ਇਹ ਸੋਲਾਂ ਲੀਟਰ ਤੇ ਚੱਲ ਰਹੀ ਆ। ਬਹੁਤ ਚੰਗੇ ਢਾਂਚੇ ਦੇ ਵਿੱਚ ਆ। ਖਲਾਰ ਖਲੂਰ ਲੇਵੇ ਦਾ ਤੁਸੀਂ ਵਿਖਾਲਾ ਚੈੱਕ ਕਰੋ, ਬਹੁਤ ਜ਼ਿਆਦਾ ਬਹੁਤ ਖੂਬਸੂਰਤ।
ਬੰਦ ਹੋ ਗਈ।
ਲੈ ਵੀ ਗਿੰਦਰ ਵੀਰੇ, ਕੀ ਮੁੱਲ ਹੈ, ਕੀ ਡਿਮਾਂਡ ਕਰਦਾ ਪਿਆ ਜੀ ਫਿਰ?
ਸੰਧੂ ਸਾਹਿਬ ਜੇ ਤੇ ਹੁੰਦਾ ਕੋਈ ਉਹ ਚੇਤ ਵਿਸਾਖ ਵਾਲਾ ਕੰਮ, ਫਿਰ ਤੇ ਭਾਵੇਂ ਢਾਈ ਦੀ ਵੇਚ ਦਿੰਦੇ, ਪਰ ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਆ, ਮੰਦਿਆਂ ਮੁੰਦਿਆਂ ਦੇ ਹਿਸਾਬ ਨਾਲ ਮੈਂ ਦੇ ਦੇਣੀ ਆ।
ਆ ਆ ਆ
ਸੰਧੂ ਸਾਹਿਬ ਇੱਕ ਪੈਂਹਠ ਦੀ ਦੇ ਦਈਏ,
ਇੱਕ ਪੈਂਹਠ ਦੀ, ਇੱਕ ਪੈਂਹਠ ਦੀ ਦੇ ਦੇ, ਪਰ ਜੇ ਹੋਰ ਵੀ ਹੁੰਦਾ ਮਾਨਤਨ ਕਰਕੇ ਦੇ ਦੇ ਵੀਰਾਂ ਨੂੰ, ਕੋਈ ਗੱਲ ਨਹੀਂ।
ਇੱਕ ਸੱਠ ਦੀ ਸੰਧੂ ਸਾਹਿਬ ਦੇ ਦਾਂਗਾ ਮੈਂ।
ਇੱਕ ਸੱਠ ਦੀ।
ਹਾਂਜੀ।
ਲਓ ਵੀ, ਇੱਕ ਲੱਖ ਸੱਠ ਹਜ਼ਾਰ ਦੀ ਗਿੰਦਰਾਂ ਦਾ ਵੀ ਇਹ ਤੋਪ ਦੇਣੀ ਆਪਾਂ, ਤੇ ਪਾਰਖੂ ਭਰਾ ਮੇਰੇ ਉਹਨਾਂ ਨੇ ਮੁੱਲ ਪਾਉਣਾ, ਠੀਕ ਆ ਜੀ। ਉਹੀ ਮੁੱਲ ਜਾਣਦੇ ਆ ਵੀ ਜਿਹੜੀਆਂ ਵੀਰਾਂ ਨੂੰ, ਜਿਹੜੇ ਸੱਜਣ ਨੂੰ, ਜਿਹੜੇ ਬਰੀਡਰ ਭਰਾਵਾਂ ਨੂੰ ਚੀਜ਼ ਦਾ ਪਤਾ, ਠੀਕ ਆ ਜੀ।
ਬਾਕੀ ਇੱਧਰ ਵੇਖੋ, ਐ ਬਿਲਕੁਲ ਬਰੀਕ ਚਮੜੀ ਹੈ।
ਪਤਲਾ ਪਿੱਡਾ, ਬਾਕੀ ਨਾੜਾ ਨੂੜਾ ਵੇਨਸ ਵੂਨਸ ਤੋਂ ਪਤਾ ਲੱਗ ਜੂਗਾ ਵੀ ਬਿਲਕੁਲ ਪਤਲੀ ਚਮੜੀ ਆ ਤੇ ਬਿਲਕੁਲ ਇੱਕ ਕੱਲਾ ਢਾਂਚਾ ਹੀ ਨਹੀਂ ਹੈਗਾ ਕਰਮ ਵਾਲੀ ਦੇ ਕੋਲ।
ਹਾਂਜੀ, ਇੱਧਰ ਵੇਖੋ। ਹਾਂ,
ਦੁੱਧ ਰਿਕਾਰਡ ਵਾਲੀ ਵੀ ਚੰਗੀ ਆ। ਸੋ ਜੇਕਰ ਪਿਛਲੇ ਸੂਬੇ ਕਿਸੇ ਵੀਰ ਨੇ ਅਠਾਰਾਂ ਸਤਾਰਾਂ ਉੱਨੀ ਲੀਟਰ ਚੋਇਆ, ਇਸ ਵਾਰ ਵੀ ਦੁੱਧ ਇਹਨੂੰ ਚਵਾਉਣਾ ਚਾਹੀਦਾ। ਹਜੇ ਪੀਕ ਤੇ ਆਉਣਾ ਇਹਨੇ ਕਰਮ ਵਾਲੀ ਨੇ, ਕੋਈ ਬਾਰਾਂ ਦਿਨਾਂ ਦੀ, ਕੋਈ ਤੇਰਾਂ ਦਿਨਾਂ ਦੀ ਅੱਜ ਸੂਈ ਆ। ਚੰਗੀ ਵੰਡ, ਚੰਗੇ ਵਿਰਲ, ਸੋ ਮਗਰ ਕੱਟੀ ਵੀ ਪੂਰੀ ਲਾਜਵਾਬ
ਕੱਟੀ ਦੀ ਵੀ ਸੰਧੂ ਸਾਹਿਬ ਝੋਲੀ ਵਿਖਾ ਦੇਣੇ ਨੇ ਇਹਦੇ ਆਪਾਂ।
ਆ। ਤਸੱਲੀ ਨਾਲ ਦਿਖਾ ਦਿਓ ਜੀ। ਆਹ ਲਓ, ਆਹ ਵੇਖੋ ਜੀ।
ਆਹ ਵੇਖੋ ਸੰਧੂ ਸਾਹਿਬ, ਅੱਡੋ ਅੱਡੀ ਹੁਣੇ ਗਿੱਟ ਗਿੱਟ ਦੇ ਥਣ ਲਗਾ।
ਹਾਂ, ਲਓ ਜੀ, ਹੋਵੇ ਵੀ ਗਿੰਦਰ ਵੀਰੇ ਕਿਉਂ ਨਾ, ਠੀਕ ਆ ਜੀ।
ਇੱਧਰ ਵੇਖੋ। ਹੂੰ
ਤੇ ਉਹ ਐਵੇਂ ਤਾਂ ਨਹੀਂ ਕਹਿ ਦਿੰਦੇ ਵੀ ਬਾਪ ਪੇ ਪੂਤ ਤੇ ਨਸਲ ਪੇ ਘੋੜਾ, ਹਨਾ, ਬਹੁਤਾ ਨਹੀਂ ਤਾਂ ਥੋੜਾ ਥੋੜਾ ਹੋਣਾ ਤਾਂ ਹੈਗਾ ਹੀ ਆ।
ਬਸ ਬਸ, ਥੋੜਾ ਥੋੜਾ। ਹਾਂਜੀ,
ਤੇ ਗਿੰਦਰ ਵੀਰੇ, ਇੱਕ ਲੱਖ ਸੱਠ ਹਜ਼ਾਰ ਮਾਨਤਨ ਹੋ ਜੂ ਥੋੜਾ ਬਹੁਤਾ ਕਰਦੀ ਫਿਰ ਆਪਦੇ ਹਿਸਾਬ ਕਿਤਾਬ ਨਾਲ।
ਹੋ ਜੂ ਹੋ ਜੂ ਸੰਧੂ ਸਾਹਿਬ, ਕਰ ਦਾਂਗੇ ਕੋਈ ਨਹੀਂ ਮੌਕੇ ਤੇ, ਕੋਈ ਵੀ ਭੈਣ ਭਰਾ ਫੋਨ ਕਰੇ ਆਪਾਂ।
ਲਓ ਵੀ, ਥੋੜਾ ਬਹੁਤਾ ਮਾਨਤਨ ਹੋਊਗਾ ਮੇਰੇ ਭਰਾਵਾਂ ਦਾ, ਠੀਕ ਆ ਜੀ।
ਹਾਂਜੀ,
ਕਰ ਲਿਓ ਸੰਪਰਕ, ਚੰਗੀ ਮੱਝ ਆ, ਕੋਈ ਛੱਡ ਕੇ ਨਹੀਂ ਜਾਂਦਾਗਾ।
ਚਲੋ ਮੌਕੇ ਤੇ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਅੱਗੇ ਨੈਕਸਟ ਆਪਾਂ ਅਗਲੀ ਮੱਝ ਦੀ ਵੀ ਗੱਲ ਕਰ ਲਈਏ ਗਿੰਦਰ, ਆਹ ਕਿਵੇਂ ਆਪਣੇ ਕੋਲ
ਇਹ ਸੰਧੂ ਸਾਹਿਬ ਕੋਈ ਤੀਜਾ ਸੂਆ ਮੰਨ ਲੇ, ਕੋਈ ਚੌਥਾ ਮੰਨ ਲੇ, ਉਤਰਾ ਉਹਦੇ ਪਿਓਰ ਤੀਜੇ ਨਹੀਂ ਜਾਂਦੇ। ਆਪਾਂ ਜਿੱਦ ਨਹੀਂ ਹੁੰਦੇ ਕਿਸੇ ਦੇ ਨਾਲ ਵੀ, ਕਿਉਂਕਿ ਜਿੱਦ ਕਰਨੀ ਜਿਹੜੀ ਉਹ ਕੀ ਕਹਿੰਦੇ ਹੁੰਦੇ ਆ ਵੀ ਮਾੜੀ ਗੱਲ ਵਾ।
ਆ? ਬਿਲਕੁਲ, ਹਾਂ ਸਹੀ ਆ, ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਮੂੰਹ ਮੱਥਾ ਚੈੱਕ ਕਰਾ ਦਿੰਨੇ ਉਹਦਾ ਵੀ ਆਪਾਂ, ਤਿਆਰੀ ਗਿਆ
ਲਓ ਵੀ ਕਿਸੇ ਨੂੰ ਮੈਂ ਦੂਜੇ ਜਾਪਣੀ ਆ, ਕਿਸੇ ਨੂੰ ਤੀਜੇ ਜਾਪਣੀ ਹੈ, ਉਹ ਗਿੰਦਰਾਂ ਦਾ ਵੀ ਆਪਦੀ ਸਮਝ ਵੇਖਿਓ।
ਲਓ ਸੰਧੂ। ਬਾਕੀ ਚਿਹਰਾ ਵੇਖੋ, ਚਿਹਰਾ ਦੂਜੇ ਤੀਜੇ ਵਾਲਾ ਹੀ ਆ।
ਸੋ ਚਿਹਰੇ ਮੋਹਰੇ ਤੇ ਤੁਸੀਂ ਮਾਰੋ ਝਾਤ।
ਮੈਂ ਇੱਕ ਸਿਰਫ ਸਰੀਰ ਦਾ ਕਰਕੇ ਨਾ, ਭਾਵੇਂ ਕੋਈ ਚੌਥੇ ਮੰਨ ਲੇ, ਪਰ ਉਹ ਤੀਜੇ ਹੀ।
ਆ ਹਾਂ ਹੈ ਤਿਆਰੀ ਤੇ ਗਿੰਦਰ ਵੀ ਵੈਸੇ।
ਹਾਂਜੀ ਹਾਂਜੀ, ਤਿਆਰੀ ਦੇ ਸੰਧੂ ਸਾਹਿਬ,
ਲਓ ਵੀ ਪੁੜੇ ਪੁੜੇ ਨਵਾਏ ਆ, ਤਿਆਰੀ ਆਲਮੋਸਟ ਕੰਪਲੀਟ ਆ, ਪਰ ਥੱਲੇ ਇਹ ਵੀ ਤੁਸੀਂ ਵੇਖੋ ਡਿਜ਼ਾਈਨ ਡਿਜ਼ੂਨ ਇਹ ਵੀ ਚੰਗਾ ਬਣਾਈ ਫਿਰਦੀ ਆ। ਆਹ ਵੇਖੋ ਮੇਰਾ ਭਰਾ, ਕੱਲਾ ਕੱਦ ਹੀ ਨਹੀਂਗਾ ਕਿਸੇ ਦੇ ਕੋਲ ਵੀ ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਵੀ ਯਾਰ ਵੱਧ ਕੇ ਗਵਾਇਆ, ਉਹ ਗੱਲਬਾਤ ਨਹੀਂ ਵੀ ਥੱਲਿਓਂ ਵੀ ਕਰਮਾਂ ਵਾਲੀ ਪੂਰੀ ਬਣੀ ਖੜੀ ਆ ਤੇ ਤਿਆਰੀ ਤੇ ਆ। ਅੱਜ ਭਲਕ ਸੂਪੇ ਪੁੜੇ ਪੜੇ ਕਰਮਾਂ ਵਾਲੀ ਨਵਾਈ ਖੜੀ ਆ, ਠੀਕ ਆ ਜੀ। ਸਿੰਗਲ ਖੱਡੀ, ਉੱਤੋਂ ਬਿਲਕੁਲ ਪਤਲਾ ਪਿੰਡਾ ਤੇ ਜਾਂ ਸੂਆ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ ਗਿੰਦਰ। ਬਾਕੀ ਜਿਹੜੀ ਮੁੱਕ ਦੀ ਗੱਲ ਆ, ਆਨਲਾਈਨ ਜਿਹੜੇ ਵੀ ਕਈ ਸੱਜਣ ਸੌਦਾ ਕਰ ਲੈਂਦੇ ਆ, ਤਿੱਪਣ ਦੀ ਪਿੱਛੇ ਭਾਰ ਦੀ ਮੁਸ਼ਕਲ ਤੋਂ ਬਚਾ ਆ, ਤਿੱਪਣ ਮੈਂ ਆਉਂਦੀ ਖਰੀ ਪੂਰੀ।
ਭਾਰ ਦੀ ਆਪਣੀ ਗਰੰਟੀ ਹੋ ਸੰਧੂ ਸਾਹਿਬ। ਆਪਣੇ ਕੋਲ ਚਾਰ ਪੰਜ ਦਿਨ ਹੋ ਗਿਆ ਇਹਨੂੰ ਕੋਈ ਕਦੇ ਮਾੜਾ ਜਿੰਨਾ ਉਹਨੇ ਵਿਖਾਇਆ, ਬਾਕੀ ਗਾਂਹ ਵੀ ਜਾ ਕੇ ਨਹੀਂ ਵਿਖਾਉਂਦੀ। ਚਲੋ ਤਿਆਰੀ 'ਚ ਮੈਂ ਕੋਈ ਗੱਲ ਹੀ ਨਹੀਂ।
ਠੀਕ ਹੈ ਵੀਰੇ।
ਤੇ ਤਿੱਪਣ ਤੁੱਪਣ ਓਕੇ ਪੋਲੀ
ਲਓ ਵੀ ਮੈਂ ਦਾ ਢਾਂਚਾ ਬਹੁਤ ਵਧੀਆ, ਵੱਡੇ ਕੱਦ ਕਾਠ ਦੇ ਵਿੱਚ ਆ। ਵੈਸੇ ਆਪਦੇ ਆਪ ਦੇ ਵਿੱਚ ਇਹ ਵੀ ਵੱਡੀ ਮੈਂ ਸੀਗੀ, ਉਹਦੇ ਨਾਲ ਵੀ ਤਕਰੀਬਨ ਕਰਮਾਂ ਵਾਲੀ ਅੱਧੀ ਗਿੱਠ, ਅੱਠ ਉਂਗਲਾਂ ਕਿਤੇ ਨਾ ਕਿਤੇ ਵੱਡਾ ਹੀ ਕੱਦ ਹੈ ਇਸ ਮੈਂ ਦਾ।
ਵੇਨੇ ਜੇ ਨਾ ਭੁੜਕੀ ਤੇ ਮਾਰ ਦੇਣੀ ਧਾਰਾਂ ਦੀਆਂ ਹਿੱਲਣਾ ਇਹਨੇ।
ਥੱਲਿਓ ਤੁਸੀਂ ਖਲਾਰ ਖਲੂਰ ਵੇਖੋਗੇ, ਚੰਗਾ ਲੇਵਾ।
ਵੇਖੋ ਸੰਧੂ
ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾਈਏ, ਆਹ ਚੈੱਕ ਕਰੋ
ਸੰਧੂ ਸਾਹਿਬ, ਉਹਨਾਂ ਹੀ ਗਾਂਹ ਨੂੰ ਉਹਨਾਂ ਪਛਾਣ ਲਈ ਫਿਰਦੀ।
ਮੇਰਾ ਭਰਾ, ਮਾਰੋ ਝਾਤ, ਠੀਕ ਆ ਜੀ।
ਇਹ ਸੇਵਾ ਨਹੀਂ ਕਿਸੇ ਨੇ ਕੀਤੀ, ਨਹੀਂ ਤੇ ਮੈਂ ਬਹੁਤ ਜ਼ਿਆਦੀ ਚੰਗੀ ਮੈਂ।
ਆਹ ਦੇਖੋ ਜੀ, ਬਹੁਤ ਸੋਹਣੀ ਵੰਡ ਵਿਰਲ ਤੇ ਬਿਲਕੁਲ ਜਿਹੜੇ ਅਰਲੀਆਂ ਵਰਗੇ ਥਣ ਆ ਕਰਮਾਂ ਵਾਲੀ ਦੇ, ਠੀਕ ਆ ਜੀ। ਸੋ ਸੂਸ ਵਾ ਕੇ ਕਰਮਾਂ ਵਾਲੀ ਹੋਰ ਵੀ ਖਿੜ ਜਾਣਾ ਇਹਨੇ, ਕਿਉਂਕਿ ਪਸ਼ੂ ਦੋਸਤੋ ਸੂਸ ਵਾ ਕੇ ਬੋਲੇ ਬੋਲੇ ਤੋਂ ਨਿਕਲ ਤੋਂ ਸਾਰ ਜਿਵੇਂ ਜਿਵੇਂ ਚਵਾਈਆਂ ਹੋਈਆਂ ਉਵੇਂ ਉਵੇਂ ਬਣ ਕੇ ਹੋਰ ਤਿਆਰ ਹੋ ਜਾਊਗੀ। ਸੋ ਵੱਡੀ ਮੱਝ ਆ, ਪੂਰੇ ਭਾਰੇ ਢਾਂਚੇ ਦੀ ਆ, ਬਣਤਰ ਚੰਗੀ ਆ, ਸਿੰਗ ਸੁੰਗ ਦੀ, ਪਤਲਾ ਪਿੰਡਾ ਬਿਲਕੁਲ ਕਾਗਜ਼ ਵਰਗਾ, ਠੀਕ ਆ ਜੀ। ਬਰੀਕ ਸਕਿਨ, ਅਡਰ ਲੇਵੇ ਦੀ ਤੁਸੀਂ ਆ ਸਾਹਮਣੇ ਦੇਖ ਹੀ ਰਹੇ ਜੇ, ਤਿਆਰੀ ਆਲਮੋਸਟ ਕੰਪਲੀਟ।
ਬਾਕੀ ਸੋ ਦੁੱਧ ਸੰਧੂ ਸਾਹਿਬ ਚੰਗਾ ਚਵਾ ਜੂਗੀ।
ਹਾਂ ਨਹੀਂ ਮੈਂ ਦੁੱਧ ਵਾਲੀ ਹੈ ਵੀਰ, ਠੀਕ ਆ ਜੀ।
ਹਾਂਜੀ
ਆਹ ਵੇਖੋ ਇੱਥੇ ਗਿੰਦਰ ਵੀਰੇ ਮਾੜਾ ਜਿਹਾ ਖਿਲਾਰ ਫਿਰ ਇਹਨੂੰ। ਲਓ ਵੀ ਇੱਕ ਵਾਰੀ ਤੁਸੀਂ ਆਹ ਢਾਂਚਾ ਦੇਖ ਲਓ, ਠੀਕ ਆ ਜੀ। ਸੋ ਇਹੋ ਜਿਹੀਆਂ ਮਈਆਂ ਨੇ ਦੁੱਧ ਨਾਲ ਕੱਢਿਆ ਤੇ ਦੋਸਤੋ ਦੁੱਧ ਕੱਢਣਾ ਵੀ ਕਿੰਨੇ ਆ।
ਲੋ ਜਾ
ਬਰੀਕੀ ਆ, ਪਤਲਾ ਪਿੰਡਾ, ਖੁਰਨ ਵਾਲੀ ਮੈਂ ਆ। ਬਾਕੀ ਜਿਹੜੇ ਪਸ਼ੂ ਅਕਸਰ ਦੁੱਧ ਬਾਦ ਵਾਲੇ ਆ, ਠੀਕ ਆ ਜੀ, ਬਹੁਤੇ ਰਾਜੀ ਵੀ ਨਹੀਂ ਹੁੰਦੇ ਕਿ, ਠੀਕ ਆ ਜੀ। ਚਲੋ ਜਿੰਨੀ ਕਿ ਚਲੋ ਕਿਸੇ ਭਰਾ ਨੇ ਸੇਵਾ ਕੀਤੀ ਆ, ਵੱਡੀ ਮੱਝ ਆ, ਅੱਗੇ ਤੁਸੀਂ ਚੰਗੀ ਕੇਅਰ ਕਰ ਲਓਗੇ।
ਬਸ ਬਸ
ਜਿਹੜੇ ਪਸ਼ੂ ਨੇ ਦੁੱਧ ਚਵਾਉਣਾ, ਠੀਕ ਆ ਜੀ, ਉਹਦੀ ਸੇਵਾ ਵੀ ਚੰਗੀ ਚੋਖੀ ਚਾਹੀਦੀ ਆ। ਕੁਝ ਕੁ ਤਾਂ ਬਿਲਕੁਲ ਦੁੱਧ ਵਾਸਤੇ ਚਾਹੀਦੀ ਆ, ਕੁਝ ਕੁ ਉਹਦੀ ਬਾਡੀ ਮੇਨਟੇਨੈਂਸ ਵਾਸਤੇ ਚਾਹੀਦੀ ਆ। ਬਾਕੀ ਤੁਸੀਂ ਮੇਰਾ ਭਰਾ ਮਾਰੋ ਝਾਤ, ਚੰਗੀ ਆ, ਲੰਬਾਈ ਲੰਬੂਈ ਵੇਲ ਬੂਲ ਵੀ ਸਪੈਸ਼ਲ ਆ, ਕੱਦ ਵੱਡਾ।
ਵੇਖੋ ਸੰਧੂ ਸਾਹਿਬ ਚਿਹਰਾ ਚੁਰਾ।
ਲਓ ਵੀ ਅੱਜ ਕਹਿ ਸਕਦੇ ਆ ਵੀ ਗਿੰਦਰ ਜੰਗਲ ਦੇ ਵਿੱਚੋਂ ਸ਼ੇਰ ਹੀ ਕੱਢ ਲਿਆ।
ਸੰਧੂ ਸਾਹਿਬ ਇਹੋ ਗੱਲ ਬਣੀ ਹੈ, ਚੜਦੀ ਤੇ ਚੜਦੀ, ਚੜਦੀ ਤੇ ਚੜਦੀ, ਲੇਵਾ ਲੂਏ ਕਿਸੇ ਬੰਨੇ ਵੀ ਨਹੀਂ।
ਹਾਏ ਚੜ੍ਹਦੀ ਤੇ ਚੜ੍ਹਦੇ। ਲੈ ਨਹੀਂ ਮੈਂ ਚੰਗੀ ਆ ਗਿੰਦਰ, ਮੈਂ ਤੇਰੀ ਇਹ ਵੀ ਬੜੀ ਖਰੀ ਆ ਭਰਾ, ਕੋਈ ਗੱਲ ਚਲੋ ਮੁੱਕਰ ਨਹੀਂ ਸਕਦਾ ਵੀਰ ਕੋਈ ਵੀ ਵੇਖਦਿਆਂ ਸਾਰ।
ਹਾਂਜੀ।
ਮੱਝ ਇਹ ਵੀ ਤੇਰੀ ਚੰਗੀ ਆ, ਮੱਝ ਇਹ ਵੀ ਕਾਇਮ ਆ।
ਹੂੰ
ਦੁੱਧ ਬਾਦ ਵਾਲੇ ਪਸ਼ੂ ਆ, ਡੇਅਰੀ ਪਰਪਸ ਵਾਸਤੇ ਕਿਸੇ ਭਰਾ ਨੇ ਦੋਵੇਂ ਖੜਨੇ ਆ, ਦੋਵਾਂ ਬਾਰੇ ਵੀ ਸੌਦਾ ਕਰ ਲਿਆ ਜੀ।
ਹਾਂਜੀ।
ਸਿੰਗਲ ਸਿੰਗਲ ਦਾ ਰੇਟ ਤਾਂ ਆਪਾਂ ਤੁਹਾਨੂੰ ਦੱਸਦੇ ਜਾ ਰਹੇ ਆ।
ਬਾਕੀ ਸਫਾਈ ਸੰਧੂ ਸਾਹਿਬ ਤਿੰਨੇ ਡੰਗਰਾਂ ਦੇ ਵਿੱਚੋਂ ਕੋਈ ਵੀ ਨਹੀਂ ਕਿਸੇ ਦਾ ਚੱਡਾ ਨਹੀਂ ਕਾਣਾ, ਕਿਸੇ ਦਾ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਐ ਸਫਾਈ ਤਿੰਨਾਂ ਡੰਗਰਾਂ ਦੀ ਬਹੁਤ ਜ਼ਿਆਦੀ।
ਹਾਂ ਹਾਂ ਬਿਲਕੁਲ ਬਿਲਕੁਲ। ਤੇ ਇਹ ਗਿੰਦਰ ਵੀਰੇ ਕੀ ਲੈਣ ਦੇਣ ਕਰਦਾ, ਦੇਣੀ ਕਿੰਨੇ ਦੀ ਆ?
ਚਲੋ ਮੁੱਲ ਦੇ ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹਦਾ ਨੱਬੇ ਕਰ ਲਈਏ, ਪਚਾਨਵੇਂ ਕਰ ਲਈਏ, ਇਹੋ ਜਿਹੀਆਂ ਸੀਜ਼ਨ ਦੇ ਵਿੱਚ ਤੇ ਲੱਖੋਂ ਵੀ ਬਾਹਰ ਵੇਚੀਆਂ ਵਾ, ਪਰ ਹੁਣ ਆਪਾਂ ਉੜਦੀਆਂ ਵਾਲੇ ਕੇਸ ਕਰੀ ਜਾਂਦੇ।
ਆ ਆ ਆ
ਇਹ ਸੰਧੂ ਸਾਹਿਬ ਆਪਾਂ ਐਂਡੀ ਦੇ ਦਾਂਗੇ ਪਚਾਸੀ ਹਜ਼ਾਰ ਰੁਪਏ ਦੇ ਦਈਏ।
ਪਚਾਸੀ ਦੀ।
ਹਾਂਜੀ
ਦੇਖ ਲਾ ਤੂੰ ਵੀ ਸੱਜਣ ਭਰਾ ਹੈ ਆਪਣਾ, ਤੇ ਜਿਹੜੇ ਵੇਖਣ ਵਾਲੇ ਉਹਨਾਂ ਦਾ ਵੀ ਆਪਾਂ ਦਿਲੋਂ ਬੜਾ ਸਤਿਕਾਰ ਕਰਦੇ ਆ, ਬੜੇ ਸਤਿਕਾਰ ਕਰਕੇ ਦੇਣੀ ਆ
ਸੰਧੂ ਸਾਹਿਬ ਅੱਸੀ ਹਜ਼ਾਰ ਰੁਪਏ ਦੀ ਐਂਡ ਦੇਣੀ ਆ ਆਪਾਂ।
ਅੱਸੀ ਹਜ਼ਾਰ ਦੀ।
ਹਾਂਜੀ, ਪਰ ਅੱਸੀ ਹਜ਼ਾਰ ਚ ਮੈਂ ਨਹੀਂ ਜੋ ਮਿਲਦੀ, ਤੇਰਾਂ ਚੌਦਾਂ ਕਿਲੋ ਵਾਲੀ ਮੈਂ ਮਿਲਦੀ ਨਹੀਂ।
ਆ ਲਓ ਵੀ ਅੱਸੀ ਹਜ਼ਾਰ ਦੀ ਮੱਝ, ਅੱਸੀ ਹਜ਼ਾਰ ਦੀ ਮੱਝ ਆ।
ਉਹ ਤੇ ਆਪਾਂ ਨੂੰ ਵੀ ਚਲੋ ਭਾਅ ਹੀ ਭਾਅ ਨਾਲ ਹੀ ਦੇ ਦੇਣੀ ਆਪਾਂ ਜਿਹੜੀ ਗੱਲ, ਕੋਈ ਹਜ਼ਾਰ ਦੋ ਹਜ਼ਾਰ ਆਪਾਂ ਮੈਂ ਹਲੇ ਲੈਣੇ।
ਬਾਕੀ ਮੇਰਾ ਭਰਾ ਠੀਕ ਹੈ ਜੀ, ਹਰੇਕ ਵੀਰ ਆਪੋ ਆਪਣੀ ਸਮਝ ਆ ਕਿਸੇ ਦੀ, ਇਹ ਚਵਾਜੇ ਬਾਰਾਂ, ਚਵਾਜੇ ਤੇਰਾਂ, ਇਹ ਚਵਾਜੇ ਚੌਦਾਂ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ।
ਹਾਂਜੀ।
ਬਾਕੀ ਮੈਂ ਦੁੱਧ ਵਾਲੀ ਆ, ਅੱਸੀ ਹਜ਼ਾਰ ਦੀ ਅੱਜ ਤੁਹਾਨੂੰ ਅੱਜ ਫਾਈਨਲ ਜਿਹੜੀ ਮਿਲ ਜੂਗੀ।
ਹੂੰ ਹੂੰ
ਬਾਕੀ ਸਾਰੇ ਪਾਸਿਓਂ ਤੁਸੀਂ ਪ੍ਰੋਪਰ ਦੇਖ ਲਓ।
ਬਹੁਤ ਸੋਹਣਾ ਥਣ ਸੰਧੂ ਸਾਹਿਬ, ਵੰਡ ਵਿਰਲ ਬੜੀ ਆ ਚਾਰੇ ਬੰਨਿਆਂ ਨੂੰ, ਵਿਰਲ ਵਿਰਲ ਬਹੁਤ ਜ਼ਿਆਦੇ ਆ। ਬੈਕ ਸਾਈਡ ਤੋਂ ਵੇਖ ਲਓ, ਕੁਛ ਨਹੀਂ ਆਖਣਾ ਤੈਨੂੰ।
ਹਾਂ ਆ ਵੇ ਲੈ ਵੀ ਬਹੁਤ ਵਧੀਆ ਗਿੰਦਰ। ਅੱਗੇ ਨੈਕਸਟ ਆਪਣੇ ਕੋਲ ਆ ਗਈ ਹੈ ਕ੍ਰਾਸ ਬਰੀਡ ਵਿੱਚ ਐਚ ਐਫ, ਵੱਡੀ ਵੈੜ ਆ, ਕੱਦ ਹਾਈਟ ਕਰਨ ਵਾਲੀਆਂ, ਜਿਵੇਂ ਜਿਵੇਂ ਐਨੂੰ ਤੁਰੇ ਜਾਂਦੇ ਵੀ ਇਹ ਲੱਗਦੀਆਂ ਛੱਤ ਨਾਲ ਜਾਂਦੀਆਂ ਨੇ।
ਹਾਂਜੀ, ਖਾਣ ਵੱਡੇ ਹੀ ਹੁੰਦੇ ਜਾਂਦੇ ਕੱਦ, ਇਹ ਵੱਡੇ ਹੀ ਹੁੰਦੇ ਜਾਂਦੇ ਜਿਵੇਂ ਜਿਵੇਂ ਵਧੀਆ ਉਸੇ ਹਿਸਾਬ ਨਾਲ ਸੰਧੂ ਸਾਹਿਬ ਆਪਾਂ ਐ ਜਿਸ ਤਰ੍ਹਾਂ ਉਹ ਆਪਸ਼ਨ ਜੀ ਨਹੀਂ ਦਿੱਤੀ ਹੁੰਦੀ ਨੈਟਵਰਕ ਜਿਹੜੀ ਐ ਤਾਂ ਨੂੰ ਕਰਿਆ ਜਾਂਦਾ, ਉਹ ਸਿਸਟਮ ਬਣਿਆ ਪਿਆ ਅੱਜ।
ਹੈ ਇਹ ਗਿੰਦਰ ਵੀਰ ਇਹਦਾ ਸੂਆ ਕਿੰਨਵਾਂ ਹੋਊਗਾ ਵੈੜ ਦਾ? ਹੈ ਆ ਹਾਂ ਓਹੋ ਓਹੋ ਨਹੀਂ ਨਹੀਂ ਬਸ ਬਸ ਸਮਝਣਾ ਵੀ ਸੌਖਾ ਕਿਸੇ ਭਰਾ ਨੂੰ।
ਹਾਂਜੀ, ਸੂਆ ਸੰਧੂ ਸਾਹਿਬ ਇਹਦਾ ਦੂਜਾ ਬੈਠਦਾ ਜੀ।
ਦੂਜਾ ਸੂਆ ਤੇ ਕਿੰਨੇ ਕੁ ਦਿਨ ਹੋ ਗਏ ਇਹਨੂੰ ਅੱਜ ਸੂਈ ਨੂੰ?
ਹਾਂਜੀ, ਫੇਸ ਫੂਸ ਬਹੁਤ ਵਧੀਆ।
ਠੀਕ ਆ ਜੀ, ਦਿਨ ਅੱਜ ਕਿੰਨੇ ਕੁ ਹੋ ਗਏ ਗਿੰਦਰ ਇਹਨੂੰ?
ਹਾਂਜੀ, ਦੇਣ ਸੰਧੂ ਸਾਹਿਬ ਇਹਨੂੰ ਪੰਦਰਾਂ ਹੋ ਗਏ ਸੂਈ ਨੂੰ।
ਪੰਦਰਾਂ ਕੁ ਦਿਨਾਂ ਦੀ ਆ।
ਹਾਂਜੀ, ਵੱਛੀ ਮਗਰ
ਓਕੇ ਗਿੰਦਰ, ਦੂਜਾ ਸੂਆ ਅੱਜ ਦਿਨ ਕਿੰਨੇ ਹੋ ਗਏ ਇਹਨੂੰ ਸੂਈ ਨੂੰ?
ਪੰਦਰਾਂ ਦਿਨ ਸੰਧੂ ਸਾਹਿਬ।
ਲਓ ਜੀ ਪੰਦਰਾਂ ਦਿਨਾਂ ਦੀ ਸੂਈ ਆ। ਮਗਰ ਕੀ ਬੱਚਾ?
ਵੱਛੀ ਵੱਛੀ ਸੰਧੂ ਸਾਹਿਬ,
ਬੱਚੀ ਮਗਰ ਆ, ਠੀਕ ਆ ਜੀ, ਬਿਲਕੁਲ ਜਿਹੋ ਜਿਹੀ ਵੈੜ ਆ ਉਹੋ ਜਿਹਾ ਬੱਚਾ ਮਗਰ, ਕ੍ਰਾਸ ਬਰੀਡ ਦੇ ਵਿੱਚ ਹੀ ਬੱਚੀ ਆ, ਪੰਦਰਾਂ ਦਿਨਾਂ ਦੀ ਸੂਈ ਆ। ਆ ਬੱਚਾ ਤਸੱਲੀ ਨਾਲ ਚੈੱਕ ਕਰ ਲਓ, ਡੱਬੀ ਬੱਚੀ ਆ ਮਗਰ।
ਵੱਛੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ।
ਓਕੇ ਗਿੰਦਰ, ਇਸ ਵਕਤ ਦੁੱਧ ਕਿੰਨੇ ਤੇ ਚੱਲ ਰਹੀ ਹੈ?
ਸੰਧੂ ਸਾਹਿਬ ਇਹਦੇ ਥੱਲੇ ਹੋਊਗਾ ਅਠਾਰਾਂ ਉੱਨੀ ਲੀਟਰ ਦੁੱਧ ਇਸ ਟਾਈਮ।
ਅਠਾਰਾਂ ਉੱਨੀ ਲੀਟਰ।
ਹਾਂਜੀ,
ਲਓ ਜੀ ਅਠਾਰਾਂ ਉੱਨੀ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਬਾਕੀ ਤੁਹਾਨੂੰ ਦਿਖਾ ਦਈਏ ਆਪਾਂ, ਲੇਵੇ ਲੇਵੇ ਦੀ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ, ਪੱਥਰ ਵਰਗਾ ਲੇਵਾ, ਬਿਲਕੁਲ ਨਿੱਕਰ।
ਕੋਈ ਢਿੱਲ ਢੁੱਲ ਨਹੀਂ ਸੰਧੂ ਸਾਹਿਬ, ਉਹੋ ਜਿਹਾ ਢਿਲਕਵਾਇਆ ਨਹੀਂ ਆ।
ਆ ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਹੈ, ਚਵਾਈ ਅਗਲੇ ਪਿਛਲੇ ਦੀ ਬਰਾਬਰ।
ਬਰਾਬਰ ਬਰਾਬਰ ਸੰਧੂ ਸਾਹਿਬ, ਕੋਈ ਵੱਧ ਨਹੀਂ ਕੋਈ ਘੱਟ ਨਹੀਂ।
ਠੀਕ ਆ ਗਿੰਦਰਾ, ਤੇ ਵੈੜ ਵੱਡੀ ਹੈ ਕਿ ਕਿਤੇ ਸੁਣੇ ਹੜੀਆਂ ਪਰਲੇ ਪਾਸਿਓਂ?
ਮੈਂ ਵੈੜ ਹੀ ਵੱਡੀ ਹੋ ਗਈ ਹੈ।
ਅੱਛਾ ਅੱਛਾ, ਲੈ ਵੀ ਗਿੰਦਰ ਵੀਰੇ ਖੋਲ ਕੇ ਮਾੜਾ ਸਾਹਮਣੇ ਪੇਸ਼ ਕਰ ਦਈਏ ਬਾਹਰ।
ਹਾਂਜੀ, ਵੈੜ
ਵੈੜ ਵੱਡੀ ਹੈ ਦੋਸਤੋ, ਇਸ ਵਕਤ ਪੰਦਰਾਂ ਕਿਲੋ ਦੱਸਿਆ ਨਾ ਵੀਰੇ,
ਨਹੀਂ ਸੰਧੂ ਸਾਹਿਬ, ਅਠਾਰਾਂ ਉੱਨੀ ਲੀਟਰ ਹੋਊਗਾ ਜੀ, ਅਠਾਰਾਂ ਹੀ ਮੰਨ ਲੈ ਕੋਈ।
ਅਠਾਰਾਂ ਉੱਨੀ ਲੀਟਰ ਆ। ਲਓ ਜੀ, ਅਠਾਰਾਂ ਹੀ ਮੰਨ ਕੇ ਸੌਦਾ ਕਰ ਲਿਆ ਜੇ।
ਹਾਂਜੀ,
ਵੈੜ ਵੱਡੀ ਹੈ, ਕੱਦ ਬੁੱਤ ਪੂਰਾ ਵੱਡਾ ਹੈ, ਕਿਉਂਕਿ ਇਹ ਵੀ ਦੱਸਣਾ ਬੜਾ ਲਾਜ਼ਮੀ ਆ। ਕਈ ਵਾਰ ਭਰਾ ਆਪਣੇ ਦੂਰੋਂ ਨੇੜਿਓਂ ਤੁਰਦੇ ਆ ਤੇ ਇੱਥੇ ਆਣ ਕੇ ਇਤਰਾਜ਼ ਕਰਦੇ ਆ ਵੀ ਤੁਸੀਂ ਦੱਸਿਆ ਨਹੀਂ, ਸ਼ਾਇਦ ਛੋਟੀ ਨਿਕਲੀ ਆ। ਕੱਦ ਵੱਡਾ, ਕੱਦ ਵੱਡਾ।
ਕੱਦ ਬੁੱਤ ਸੰਧੂ ਸਾਹਿਬ ਬਹੁਤ ਵੱਡਾ ਜੀ।
ਸੋ ਸਤਾਰਾਂ ਕਿਲੋ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਓ ਤੁਸੀਂ। ਸਤਾਰਾਂ ਕਿਲੋ ਦੁੱਧ ਜਿਹੜਾ ਗਿੰਦਰ ਨੇ ਚਵਾ ਦੇਣਾ, ਉਹਦੀ ਗੱਲ ਹੀ ਕਰਾਂਗੇ ਆਪਾਂ, ਬਾਕੀ ਵਧਾਉਣਾ ਘਟਾਉਣਾ ਅੱਗੇ ਗਾਹ ਕਿਸੇ ਦੀ ਸੇਵਾ ਤੇ
ਬਾਕੀ ਸੰਧੂ ਸਾਹਿਬ ਆਈ ਅੱਜ ਵਾ, ਉਹਨੇ ਪੱਠੇ ਨਹੀਂ ਪਾਏ ਵੀਰ ਨੇ ਨਾ, ਰਾਤ ਦਾ ਕੱਲ ਦਾ ਸੌਦਾ ਆ, ਚਵਾਈ ਚੂਈ ਕੀਤੀ ਸੀ ਦੋ ਟਾਈਮ, ਤੇ ਉਹਨੇ ਹੁਣ ਇਹ ਸੋਚਿਆ ਵੀ ਚੱਲ ਵਿਕੀ ਆ, ਲੈ ਹੀ ਜਾਣੀ।
ਆ। ਠੀਕ ਆ ਬਾਈ। ਹੂੰ ਹੂੰ ਠੀਕ ਆ,
ਫੇਰ ਕੱਢ ਦਈਏ ਸੰਧੂ ਸਾਹਿਬ ਬਾਹਰ ਨੂੰ।
ਲੈ ਘੁਮਾ ਦਿਓ, ਘੁਮਾ ਦਿਓ, ਇੱਕ ਵਾਰੀ ਫੇਰ ਤੋਰ ਦਿਆ ਜੀ। ਆਹ ਦੇਖੋ ਜੀ,
ਬਾਕੀ ਸੰਧੂ ਸਾਹਿਬ ਕੋਈ ਘਰਕਣ ਘੁਰਕਣ ਵਾਲੀ ਨਹੀਂ ਇਹੋ ਜਿਹੀ ਗੱਲ ਹੈਗੀ।
ਆ ਨਹੀਂ ਨਹੀਂ ਕ੍ਰਾਸ ਬਰੀਡ ਆ ਗਈ ਆ।
ਹਾਂਜੀ,
ਤੇ ਬਾਕੀ ਕੱਦ ਹਾਈਟ ਵੱਡਾ, ਠੀਕ ਆ ਜੀ। ਸਤਾਰਾਂ ਕਿਲੋ ਦੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਆ ਜੇ। ਸੋ ਚਵਾ ਪਸਮਾ ਦੀ ਬਿਲਕੁਲ ਓਕੇ ਰਿਪੋਰਟ ਆ, ਕੋਈ ਬਾਤ ਘਾਟ ਨਹੀਂ ਕਿ ਵੀਰਾਂ ਦਾ ਥਣਾਂ ਦੇ ਵਿੱਚੋਂ, ਕਿਉਂਕਿ ਚਵਾਈ ਇਹਨਾਂ ਨੇ ਕੀਤੀ ਹੈ। ਬੇਸ਼ੱਕ ਅੱਜ ਹੀ ਆਏ ਆ ਜਾਨਵਰ ਕੁਝ ਕੁ, ਅੱਜ ਹੀ ਅਸੀਂ ਮਿਲਾਏ ਆ ਕਿੱਲੇ ਤੇ, ਕੋਈ ਚਵਾਈ ਇਹਨਾਂ ਨੇ ਇੱਕ ਦੋ ਡੰਗ ਕੀਤੀ ਆ।
ਇੱਧਰ ਆ ਜਾਓ ਸੰਧੂ ਸਾਹਿਬ, ਉਹਨੂੰ ਜ਼ਿਆਦਾ ਭਾਈ ਦੀ ਚਵਾਈ ਦੀ ਸੰਧੂ ਸਾਹਿਬ ਬਹੁਤ ਜ਼ਿਆਦਾ ਚੰਗੀ, ਆਪਣੀ ਗਰੰਟੀ ਹੋਵੇ ਇਹ ਗੱਲ।
ਆਹ
ਚਵਾਈ ਚ ਨਾ ਮਾੜਾ ਹੋਊ ਡੰਗਰ ਕੋਈ।
ਲਓ ਜੀ, ਕਰੋ ਚੈੱਕ, ਠੀਕ ਆ। ਸੋ ਬਾਕੀ ਵਾਧੇ ਦਾ ਕੰਮ ਆ, ਮਗਰ ਚਲੋ ਵੱਛੀ ਆ, ਫੀਮੇਲ ਕਾਫ ਆ। ਸੋ ਚੰਗੀ ਚੋਣ ਚਵਾ ਦੀ ਆ। ਬਾਕੀ ਥਣ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਲਾਗੋਂ ਵਿਖਾ ਦਈਏ। ਆਹ ਦੇਖੋ,
ਥਣ ਬਹੁਤ ਵਧੀਆ ਸੰਧੂ ਸਾਹਿਬ, ਮੁੱਠੀ ਵਾਲਾ ਥਣ।
ਆਹ ਦੇਖੋ,
ਬਾਕੀ ਸੀਲ ਬੜੀ ਆ, ਇਦਾਂ ਹੀ ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ। ਐਨੂੰ ਕਰ ਦਿੰਦੇ, ਇਧਰੋਂ ਸਾਈਡ ਤੋਂ ਵਿਖਾ ਦੋ। ਉਹਨੇ ਗਾਂਹ ਨੂੰ ਉਹਨੇ ਪਛਾਣ ਨੂੰ ਲਈ ਫਿਰਦੀ ਸੰਧੂ ਸਾਹਿਬ ਕਰਮਾਂ।
ਲਓ ਜੀ। ਸੋ ਵੇਨਸ ਵੂਨਸ ਲੇਵੇ ਦੇ ਉੱਪਰ ਤੁਸੀਂ ਮਾਰੋ ਝਾਤ, ਨਾੜ ਨੂੜ ਕਾਫੀ ਆ, ਵੇਨਸ ਮੋਟੀ ਮਿਲਕ ਨਾੜ ਆ ਦੋਵੇਂ ਪਾਸੇ, ਠੀਕ ਆ ਜੀ। ਸੋ ਸਤਾਰਾਂ ਕਿਲੋ ਦੁੱਧ, ਕੀ ਮੁੱਲ ਗਿੰਦਰ ਕਰਦਾ ਇਹਦਾ?
ਸੰਧੂ ਸਾਹਿਬ ਜੈ ਜੀ ਆਪਾਂ ਦੇ ਦੇਣੀ ਜਿੰਨੇ ਦੀ ਵੀ, ਚਲੋ ਕੀ ਆਂਦੇ ਹੁੰਦੇ ਆ ਭੈਣ ਭਰਾਵਾਂ ਨੂੰ ਸੋਹਣਾ ਲੱਗੇ ਵੇਚ ਦਾ, ਕਸਰਾਂ ਕੁਸਰਾਂ ਕੱਢ ਕੇ ਆਪਾਂ ਜੈ ਜੀ ਦੇ ਦੇਣੀ।
ਆਹ ਵੀ ਕਸਰਾ ਕੁਸਰਾ ਕੱਢ ਕੇ ਗੱਲ ਕਰਦੀ। ਹਾਂ ਜੀ, ਆ
ਮੁੱਲ ਤੇ ਭਾਵੇਂ ਇਹਦਾ ਅੱਸੀ ਪਚਾਸੀ ਜਿੰਨਾ ਮਰਜ਼ੀ ਕਰੀ ਜਾਈਏ,
ਆ
ਤਿਹੱਤਰ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ।
ਤਿਹੱਤਰ ਦੀ
ਹਾਂਜੀ,
ਮਾਨਤਾਨ ਕਰਕੇ, ਸੱਤਰੋਂ ਵੀ ਮਾਨਤਾਨ ਕਰਕੇ ਦੇਗੇ
ਸੱਤਰ ਦੀ ਦੇ ਦਈਏ ਸੰਧੂ ਸਾਹਿਬ, ਸੱਤਰ ਦੀ ਦੇ ਦਈਏ, ਦੁੱਧ ਬੜਾ, ਵੱਛੀ ਮਗਰ ਆ।
ਹੈ। ਦੁੱਧ ਬੜਾ ਹੀ, ਦੁੱਧ ਬੜਾ, ਮਗਰ ਵੱਛੀ ਹੈ, ਪਰ ਮਾਨਤਾਨ ਹੋਰ ਕਿੰਦਰਾ ਕਰਦੇ ਖੁਸ਼ੀ ਨਾਲ ਸੱਤਰੋਂ ਅੰਦਰ ਵੇ।
ਹਾਂਜੀ, ਹਜ਼ਾਰ ਛੱਡ ਦੂੰ ਸੱਤਰ ਚ ਧੱਕਾ ਹੀ ਜਾਂਦਾ ਜੀ ਮੁੜ ਕੇ।
ਅਠਾਹਠ ਦੀ ਦੇ ਦੇ। ਨਹੀਂ ਹੁੰਦਾ, ਨਹੀਂ ਕਰਦੇ।
ਚਲੋ ਉਹ ਤੇ ਹੈਗੀ ਗੱਲ, ਚਲੋ ਕੋਈ ਨਹੀਂ, ਤੁਸੀਂ ਆਤਾ ਦੇ ਦਿਆਂਗੇ ਹੁਣ ਫਿਰ ਕਿਹੜੀ।
ਲਓ ਵੀ ਅਠਾਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਵੱਡੀ ਵੈੜ ਆ ਮੇਰੇ ਵੀਰੋ, ਤਾਜੀ ਸੂਈ, ਮਗਰ ਵੱਛੀ।
ਹੂੰ ਬਾਕੀ ਦੁੱਧ ਚਵਾ ਦੂ ਸੰਧੂ ਸਾਹਿਬ, ਜ਼ਿਆਦਾ ਨਹੀਂ, ਤੇਈ ਚੌਵੀ ਕਿਲੋ ਚਵਾ ਜੂ।
ਹੂੰ ਲਓ ਵੀ ਦੁੱਧ ਵੀਰਾਂ ਦਾ ਵੀ ਚਵਾ ਜੂਗੀ ਚੰਗਾ, ਠੀਕ ਆ ਜੀ।
ਹੂੰ
ਅੱਜ ਜਿਹੜਾ ਹੈਗਾ ਉਸ ਹਿਸਾਬ ਨਾਲ ਤੁਸੀਂ ਸੌਦਾ ਕਰ ਲਿਆ ਜੇ, ਅਠਾਹਠ ਹਜ਼ਾਰ ਉਸ ਹਿਸਾਬ ਨਾਲ ਰੇਟ ਮੰਗਿਆ।
ਬਾਕੀ ਜੇ ਕੋਈ ਚੋਣ ਵਾਲਾ ਹੋਇਆ ਗਾੜੀ ਸੇਵਾ ਵਾਲਾ, ਤੇ ਜੇ ਉਹਨੇ ਮੇਰੇ ਵਾਂਗੂ ਭੁੱਖੀਆਂ ਬੰਨਤੀਆਂ ਫਿਰ ਸਤਿ ਸ੍ਰੀ ਅਕਾਲ, ਫਿਰ ਇਹਨੇ ਜਿਹੜਾ ਹੈਗਾ ਉਹ ਵੀ ਨਹੀਂ ਦੇਣਾ।
ਆ ਆ ਆ ਨਹੀਂ ਨਹੀਂ, ਸੇਵਾ ਤਾਂ ਕਰਨੀ ਪਊਗੀ ਗਿੰਦਰ, ਆਨਾ ਗੱਲ ਸੇਵਾ ਨਾਲ ਹੀ ਪਾਰ ਪੇੜੇ ਲੱਗਣੇ ਆ।
ਹਾਂਜੀ ਨਹੀਂ, ਗੱਲ ਸੇਵਾ ਨਾਲ ਦੇਣਾ ਜੋ। ਹੂੰ
ਤੇ ਇਹ ਅੱਜ ਕਿਸਾਨ ਵੀਰੋ ਐਨੀਮਲ ਨੇ ਗਿੰਦਰ ਦੇ ਕੋਲ ਤਿੰਨ, ਤੇ ਤਿੰਨੇ ਜਾਨਵਰ ਚੰਗੇ ਆ, ਪਸੰਦ ਆਏ ਹੋਣਗੇ ਵੀਰਾਂ ਨੂੰ, ਕਿਉਂਕਿ ਜਿਹੋ ਜਿਹੀ ਸ਼ੈ ਵੀਰ ਡਿਮਾਂਡ ਕਰਦੇ ਆ ਉਹੋ ਜਿਹੀ ਕਈ ਵਾਰ ਲੱਭ ਕੇ ਤੁਹਾਡੇ ਸਾਹਮਣੇ ਪੇਸ਼ ਕਰਨੀ ਪੈਂਦੀ ਆ। ਬਾਕੀ ਆਹ ਜਿਹੜੀ ਮੱਝ ਇਸ ਵਕਤ ਸੋਲਾਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿੱਲੇ ਤੇ ਚੱਲਣ ਡਈ ਆ, ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਡਰਦੀ ਥੋੜੀ।
ਵੱਡੀ ਮੱਝ ਆ, ਪੂਰਾ ਡਬਲ ਢਾਂਚਾ, ਫਿੱਟ ਫਾਟ ਆ। ਤੇ ਦੋ ਜਾਨਵਰ ਜਿਹੜੇ ਤੁਹਾਨੂੰ ਆਪਾਂ ਇੱਧਰ ਦਿਖਾਤੀ, ਇੱਕ ਗੱਭਣ ਮੱਝ ਦਿਖਾਈ ਆ, ਇੱਕ ਤੁਹਾਨੂੰ ਆਪਾਂ ਵਹਿੜ ਦਿਖਾਤੀ ਆ ਸੂਈ ਸਵਾਈ, ਠੀਕ ਆ। ਓਕੇ ਗਿੰਦਰ ਵੀਰੇ, ਇੱਕ ਨੰਬਰ ਆਪਣੇ ਕੰਟੈਕਟ ਜ਼ਰੂਰ ਕਰਦੇ ਸਾਂਝੇ।
ਪਚਾਨਵੇਂ ਨੌ ਪੰਜੀ ਚੌਂਹਠ ਪੰਜ ਤਰੇਹਠ।
ਹਾਂ ਠੀਕ ਆ ਵੀਰੇ, ਓਕੇ ਭਾਜੀ।
ਹਾਂਜੀ।
ਲਓ ਵੀ ਦੋਸਤੋ, ਇਹ ਗੱਲਬਾਤ ਸੀ, ਠੀਕ ਹੈ ਜੀ। ਅੱਜ ਇਹ ਤਿੰਨੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਚੰਗੇ ਪਸ਼ੂ ਆ, ਚੰਗੇ ਦੁੱਧ ਵਾਸਤੇ ਚੱਲਣ ਡਏ ਆ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਵੀਡੀਓ ਚਲੀ ਜਾਵੇ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।